ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਅਮਰਪਾਲ। ਜਿਵੇਂ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਗੱਲ ਕਰਨ ਵਾਸਤੇ ਤੁਹਾਡੇ ਨਾਲ ਅਸੀਂ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੇ ਹਾਂ, ਅੱਜ ਉਸੇ ਤਰ੍ਹਾਂ ਮੈਂ ਤੁਹਾਡੇ ਸਾਹਮਣੇ ਆਇਆ। ਔਰ ਅੱਜ ਦਾ ਜਿਹੜਾ ਮੇਰਾ ਤੁਹਾਡੇ ਸਾਹਮਣੇ ਆਉਣ ਦਾ ਮਕਸਦ ਇਹੀ ਹੈ ਕਿ ਅਕਾਲੀ ਦਲ ਔਰ ਕਾਂਗਰਸ, ਬੀਜੇਪੀ ਜਾਂ ਹੋਰ ਵੀ ਕੋਈ ਪਾਰਟੀਆਂ ਨੇ ਜਿਨ੍ਹਾਂ ਨੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ ਬਹੁਤ ਜ਼ਿਆਦਾ ਰੋਸ ਜਿਹੜਾ ਪ੍ਰਗਟ ਕੀਤਾ ਹੈ। ਅਕਾਲੀ ਦਲ ਦੀ ਮੈਂ ਪ੍ਰੈਸ ਕਾਨਫਰੰਸ ਵੀ ਸੁਣ ਰਿਹਾ ਸੀ, ਜਿਸ 'ਚ ਉਹ ਬਾਰ-ਬਾਰ ਕਹਿ ਰਹੇ ਨੇ ਕਿ ਲੋਕਤੰਤਰ ਦਾ ਘਾਣ ਹੋਇਆ ਹੈ, ਐਮਰਜੈਂਸੀ ਦੇ ਟਾਈਮ ਤੇ ਇਦਾਂ ਨਹੀਂ ਹੋਇਆ ਸੀ ਜਿੰਨਾ ਕਿ ਅੱਜ ਹੋਇਆ ਸਾਡੇ ਨਾਲ ਧੱਕਾ। ਬਈ ਤੁਹਾਨੂੰ ਆਪਣੇ ਧੱਕੇ ਦਿਖਦੇ ਆ। ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ, ਚਾਹੇ ਅਕਾਲੀ ਹੋਵੋ ਚਾਹੇ ਕਾਂਗਰਸੀ ਹੋਵੋ, ਤੁਸੀਂ ਗਰੀਬ ਪਰਿਵਾਰਾਂ ਦੇ ਬੱਚੇ ਮਰਵਾਏ ਆ, ਗਰੀਬ ਪਰਿਵਾਰਾਂ ਦੇ ਨੌਜਵਾਨਾਂ ਨੂੰ ਝੂਠੇ ਕੇਸਾਂ 'ਚ ਫਸਾਇਆ ਆ, ਗੈਂਗਸਟਰ ਕਹਿ ਕੇ ਉਹਨਾਂ ਨੂੰ ਕਤਲ ਕਰਵਾਇਆ ਹੈ, ਹਜ਼ਾਰਾਂ ਲੋਕਾਂ ਨੂੰ ਤੁਸੀਂ ਬੇਘਰ ਕੀਤਾ ਹੈ ਆਪਣੀ ਸਰਕਾਰ ਦੇ ਟਾਈਮ 'ਚ। ਉਹ ਧੱਕੇ ਨਹੀਂ ਆ? ਅੱਜ ਤੁਹਾਨੂੰ ਇਹ ਧੱਕਾ ਲੱਗਦਾ ਹੈ? ਤੁਸੀਂ ਸਮਝਿਆ ਕੀ ਹੋਇਆ ਪਬਲਿਕ ਨੂੰ? ਜਦੋਂ ਤੁਹਾਡੇ ਤੇ ਪੈਂਦੀ ਹੈ ਉਦੋਂ ਤੁਹਾਨੂੰ ਧੱਕਾ ਯਾਦ ਆ ਜਾਂਦਾ। ਤੇ ਜਦੋਂ ਚੁਰਾਸੀ ਦੀ ਗੱਲ ਕਰਾਂ ਤੇ ਕਾਂਗਰਸ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ, ਸ਼ਰਮ ਨਹੀਂ ਆਉਂਦੀ ਤੁਹਾਨੂੰ ਇਸ ਗੱਲ ਨੂੰ ਕਹਿੰਦਿਆਂ? ਇਹ ਅੱਜ ਕਤਲ ਨਹੀਂ ਹੋਇਆ ਕਿਸੇ ਦਾ, ਸਿਰਫ ਗ੍ਰਿਫਤਾਰੀ ਦੇ ਹੋਈ ਹੈ। ਅਗਰ ਉਹ ਬੇਗੁਨਾਹ ਹੋਇਆ ਬੇਗੁਨਾਹ ਹੋਇਆ ਤਾਂ ਵਾਪਸ ਆ ਜਾਏਗਾ, ਇਹ ਕਾਹਦਾ ਧੱਕਾ ਹੈ? ਪਰ ਚੁਰਾਸੀ ਦੇ ਵਿੱਚ ਜਿਹੜਾ ਕਤਲੇਆਮ ਤੁਸੀਂ ਕਾਂਗਰਸ ਵਾਲਿਆਂ ਨੇ ਕਰਵਾਇਆ, ਚੁਰਾਸੀ ਤੋਂ ਬਾਅਦ ਜਿਹੜਾ ਕਤਲੇਆਮ ਪੰਜਾਬ ਦੇ ਵਿੱਚ ਚੱਲਦਾ ਰਿਹਾ ਕਾਂਗਰਸ ਦੇ ਸਰਕਾਰਾਂ ਦੇ ਟਾਈਮ ਤੇ, ਅਕਾਲੀ ਸਰਕਾਰ ਦੇ ਟਾਈਮ ਦੇ ਉੱਤੇ, ਉਹ ਧੱਕਾ ਨਹੀਂ ਸੀਗਾ? ਕਿੰਨੇ ਨੌਜਵਾਨ ਤੁਸੀਂ ਮਾਰ ਦਿੱਤੇ ਅੱਤਵਾਦ ਦੇ ਨਾਮ ਤੇ, ਕਿੰਨੇ ਨੌਜਵਾਨ ਤੁਸੀਂ ਨਸ਼ੇ ਦੇ ਨਾਮ ਦੇ ਉੱਤੇ ਖਤਮ ਕਰਵਾ ਦਿੱਤੇ ਪੰਜਾਬ ਦੇ ਵਿੱਚ, ਕਿੰਨੇ ਨੌਜਵਾਨ ਤੁਸੀਂ ਗੈਂਗਸਟਰਾਂ ਦੇ ਨਾਮ ਦੇ ਉੱਤੇ ਕਹਿ ਕੇ ਮਰਵਾ ਦਿੱਤੇ। ਉਹ ਧੱਕੇ ਨਹੀਂ ਆ, ਇਹ ਧੱਕਾ ਹੈ। ਜੇਲ੍ਹ 'ਚ ਜਾਣਾ ਧੱਕਾ ਹੁੰਦਾ ਹੈ, ਕਿਸੇ ਨੂੰ ਮਾਰਨਾ ਧੱਕਾ ਨਹੀਂ ਹੁੰਦਾ। ਥੋੜ੍ਹੀ ਬਹੁਤੀ ਇਹ ਜਿਹੜੇ ਬਿਆਨਬਾਜ਼ੀ ਕਰਦੇ ਆ ਨਾ, ਭ੍ਰਿਸ਼ਟਾਚਾਰ ਦੇ ਖਿਲਾਫ ਅਗਰ ਕੋਈ ਜੇਲ੍ਹ 'ਚ ਗਿਆ ਤਾਂ ਕੋਈ ਵੱਡਾ ਕੰਮ ਨਹੀਂ ਕਰਕੇ ਗਿਆ ਉਹ। ਅਗਰ ਸਾਬਤ ਕਰ ਦਿੰਦਾ ਹੈ ਕਿ ਨਹੀਂ ਉਹ ਭ੍ਰਿਸ਼ਟਾਚਾਰੀ, ਤਾਂ ਫਿਰ ਕਾਹਦਾ ਧੱਕਾ ਹੈ? ਫਿਰ ਇਹ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਕਹਿੰਦਾ ਹੈ। ਇਹਦੀ ਵੀਡੀਓ ਸੁਣ ਲਓ, ਕਿੱਦਾਂ ਲਲਕਾਰੇ ਮਾਰ ਰਿਹਾ ਸੀ, ਆਮ ਪਬਲਿਕ ਨੂੰ ਕਹਿ ਰਿਹਾ ਸੀ ਇਹਨਾਂ ਨੂੰ ਅੰਦਰ ਬੁਲਾਓ, ਕੰਧ ਟਪਾ ਕੇ ਇਹਨਾਂ ਨੂੰ ਕਹੋ ਅੰਦਰ ਆ ਜਾਓ, ਟੱਪ ਕੇ ਅੰਦਰ ਆ ਜਾਓ, ਤਾਂ ਕਿ ਗਰੀਬ ਲੋਕ ਇਹਦੇ ਜਿਹੜੇ ਲੜਾਈ ਦੇ ਵਿੱਚ ਉਹ ਵਿਚਾਰੇ ਮਾਰੇ ਜਾਣ। ਅਗਰ ਤੈਨੂੰ ਕੋਈ ਗ੍ਰਿਫਤਾਰ ਕਰਨਾ ਆਇਆ ਤਾਂ ਗ੍ਰਿਫਤਾਰੀ ਦੇ ਦੇ ਯਾਰ, ਕੀ ਹੋ ਚੱਲਾ? ਮੀਡੀਆ ਦੇ ਸਾਹਮਣੇ ਤੇਰੀ ਵੀਡੀਓ ਬਣ ਰਹੀ ਹੈ, ਸਭ ਕੁਝ ਆ, ਚੰਗਾ ਭਲਾ ਸਾਫ ਸੁਥਰਾ ਤੂੰ ਜਾਣ ਡਿਆ ਆ, ਸਹੀ ਸਲਾਮਤ ਜਾਣ ਡਿਆ ਆ, ਤੇਰੇ ਕੋਲ ਸਬੂਤ ਹੈ ਕਿ ਤੇਰੇ ਸੱਟ ਪੇਟ ਕੋਈ ਨਹੀਂ ਆ, ਤੇ ਤੇਰੇ ਨਾਲ ਜੇਲ੍ਹ 'ਚ ਕੋਈ ਗਲਤ ਥੋੜ੍ਹੀ ਨਾ ਕੰਮ ਖੋ ਚੱਲਾ।
ਮੈਂ ਸਾਰੀਆਂ ਪਾਰਟੀਆਂ ਨੂੰ ਕਹਿੰਦਾ ਆ, ਜਿੰਨੀਆਂ ਵੀ ਇਹਦੇ ਹੱਕ 'ਚ ਬੋਲੀਆਂ ਨੇ ਮਜੀਠੀਏ ਦੇ, ਵੀ ਕਮ ਸੇ ਕਮ ਥੋੜ੍ਹੀ ਬਹੁਤੀ ਸ਼ਰਮ ਕਰੋ। ਜਿੰਨੇ ਨੌਜਵਾਨ ਤੁਹਾਡੀਆਂ ਸਰਕਾਰਾਂ ਦੇ ਟਾਈਮ ਤੇ ਮਾਰੇ ਗਏ, ਕਤਲ ਕੀਤੇ ਗਏ ਨੇ, ਇਤਿਹਾਸ ਦੇ ਵਿੱਚ ਇੰਨਾ ਕਤਲੇਆਮ ਕਦੀ ਮੈਂ ਜੇਕਰ ਦੇਖਾਂ ਤੇ ਮੁਗਲਾਂ ਦੇ ਟਾਈਮ ਤੇ ਹੋਇਆ। ਤੇ ਤੁਸੀਂ ਅੱਜ ਇਸ ਇੱਕ ਬੰਦੇ ਦੇ ਵਾਸਤੇ ਕਹਿੰਦੇ ਧੱਕਾ ਹੋਇਆ। ਮੈਂ ਉਸ ਪੂਰੇ ਪੰਜਾਬ ਦੇ ਨੌਜਵਾਨਾਂ ਵਾਸਤੇ ਕਹਿੰਦਾ ਜਿਨ੍ਹਾਂ ਦੀਆਂ ਮਾਵਾਂ ਵਿਚਾਰੀਆਂ ਅੱਜ ਰੋਂਦੀਆਂ ਨੇ ਘਰਾਂ ਦੇ ਵਿੱਚ ਬੈਠ ਕੇ ਕਿ ਚੁਰਾਸੀ ਦੇ ਵਿੱਚ ਉਹਨਾਂ ਦੇ ਬੱਚੇ ਕਤਲ ਕਰ ਦਿੱਤੇ ਗਏ। ਨੌਜਵਾਨਾਂ ਨੂੰ ਨਸ਼ੇ ਦੇ ਲਤ 'ਚ ਲਗਾ ਕੇ ਆ ਬਿਕਰਮ ਮਜੀਠੀਏ ਵਰਗੇ ਨੇ ਨਸ਼ਾ ਵੇਚ-ਵੇਚ ਕੇ, ਭ੍ਰਿਸ਼ਟਾਚਾਰ ਕਰਕੇ ਪੈਸਾ ਇਕੱਠਾ ਕੀਤਾ। ਕਿੱਥੇ ਦੀ ਕੁਝ ਕਰੋੜ ਰੁਪਈਏ ਆਮਦਨ ਸੀ ਤੇ ਅੱਜ ਪੰਜ ਸੌ ਅੱਸੀ ਕਰੋੜ ਰੁਪਈਏ ਤੱਕ ਜਾ ਪਹੁੰਚੀ ਹੈ। ਇਹ ਧੱਕਾ ਨਹੀਂ ਹੈ ਪੰਜਾਬ ਦੇ ਨਾਲ। ਸਾਨੂੰ ਸੋਚਣਾ ਪੈਣਾ, ਪੰਜਾਬ ਦੀ ਜਨਤਾ ਨੂੰ ਸੋਚਣਾ ਪੈਣਾ। ਆਮ ਆਦਮੀ ਪਾਰਟੀ, ਮੈਂ ਆਪਣੀ ਗੱਲ ਕਰਦਾ, ਮੈਂ ਐਮਐਲਏ, ਬਤੌਰ ਐਮਐਲਏ ਹੋਣ ਦੇ ਨਾਤੇ ਮੈਂ ਗੱਲ ਕਰਨਾ, ਮੇਰੇ halkasrihargobindpursahib ਦੇ ਵਿੱਚ ਇੱਕ ਵੀ ਨਜਾਇਜ਼ ਪਰਚਾ ਨਹੀਂ ਹੋਇਆ ਪਿਛਲੇ ਤਿੰਨ ਸਾਲਾਂ ਦੇ ਵਿੱਚ, ਨਾ ਹੋਇਆ ਤੇ ਨਾ ਹੋਣ ਦਿਆਂਗਾ। ਇਸ ਤਰ੍ਹਾਂ ਦੀ ਰਾਜਨੀਤੀ ਕਰਦੇ ਦੇ ਹੁੰਦੇ ਤੁਸੀਂ ਤੇ ਅੱਜ ਲੋਕਾਂ ਦੇ ਉੱਤੇ ਪਰਚੇ ਨਾ ਹੁੰਦੇ, ਗਲਤ ਝੂਠੇ ਪਰਚੇ ਨਾ ਹੋਏ ਹੁੰਦੇ। ਇਹ ਤੁਹਾਡੇ ਟਾਈਮ ਤੇ ਧੱਕੇ ਹੋਏ ਨੇ। ਅੱਜ ਤੁਹਾਡੀ ਭੈਣ ਦੀ ਦਿੱਤੀ ਹੋਈ ਅਰਦਾਸ ਕੀਤੀ ਹੋਈ ਉਹ ਜਿਹੜੀ ਆ ਉਹਨੂੰ ਬੂਰ ਪੈ ਰਿਹਾ ਆ, ਉਹ ਸਵੀਕਾਰ ਹੋ ਰਹੀ ਹੈ ਕਿ ਜੇ ਮੇਰੇ ਭਰਾ ਦਾ ਨਸ਼ੇ ਦੇ ਕੇਸ ਦੇ ਵਿੱਚ ਹੱਥ ਹੋਵੇ ਤੇ ਇਹਦਾ ਕੱਖ ਨਾ ਰਹੇ। ਅੱਜ ਤੁਹਾਡਾ ਉਹ ਕੱਖ ਨਹੀਂ ਰਹਿ ਰਿਹਾ ਕਿਉਂਕਿ ਤੁਹਾਡੀ ਭੈਣ ਦੀ ਅਰਦਾਸ ਸੁਣੀ ਗਈ ਹੈ। ਅਰਦਾਸ ਕਦੀ ਵੀ ਵਿਰਥੀ ਨਹੀਂ ਜਾਂਦੀ ਔਰ ਸੁਣੀ ਜਾਂਦੀ ਹੈ। ਔਰ ਮੈਂ ਆਪਣੀ ਆਵਾਮ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਇਹਨਾਂ ਦੇ ਚੋਚਨਿਆਂ 'ਚ ਨਾ ਆਓ। ਇਹ ਝੂਠ ਬੋਲਦੇ ਨੇ, ਝੂਠ ਬੋਲ ਕੇ ਤੁਹਾਡੇ ਨਾਲ ਹਮੇਸ਼ਾ ਹੀ ਇਹਨਾਂ ਨੇ ਫਾਇਦਾ ਚੁੱਕਿਆ ਤੁਹਾਡਾ, ਔਰ ਹੁਣ ਵੀ ਭੋਲੇ ਭਾਲੇ ਬਣ ਕੇ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ। ਇੰਨੀਆਂ ਕੁ ਬੇਨਤੀਆਂ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।